ਖਬਰ Nabha ਤੋਂ ਆ ਰਹੀ ਹੈ, ਜਿੱਥੇ ਦੇ ਪਿੰਡ ਬੌੜਾਂ 'ਚ ਨੌਜਵਾਨ ਕਿਸਾਨ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ। ਜਾਣਕਾਰੀ ਮੁਤਾਬਕ ਕਿਸਾਨ ਆਪਣੀ ਮੋਟਰ ਤੇ ਝੋਨੇ ਦੀ ਪਨੀਰੀ ਨੂੰ ਪਾਣੀ ਲਗਾ ਰਿਹਾ ਸੀ ਤਾਂ ਪਾਣੀ ਲਾਉਣ ਸਮੇਂ ਬੋਰ ਤੇ ਉੱਪਰ ਪਾਣੀ ਪੀਣ ਲੱਗਾ ਤਾਂ ਕਿਸਾਨ ਦੀ ਕਰੰਟ ਲੱਗਣ ਨਾਲ ਮੌਕੇ ਤੇ ਹੀ ਮੌਤ ਹੋ ਗਈ, ਜਿਸ ਨੂੰ Nabha ਦੇ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਲਈ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਵੀ ਕਿਸਾਨ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਖਬਰ ਨਾਲ ਇਲਾਕੇ 'ਚ ਸੋਗ ਦੀ ਲਹਿਰ ਹੈ। ਗੌਰਤਲਬ ਹੈ ਕਿ ਕਿਸਾਨ ਬਹੁਤ ਮਿਹਨਤੀ ਸੀ ਅਤੇ ਆਪਣੀ ਥੋੜ੍ਹੀ ਜਿਹੀ ਜ਼ਮੀਨ ਨਾਲ ਹੀ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਇਸ ਮੌਕੇ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੋਂ ਉਚਿਤ ਮੁਆਵਜ਼ੇ ਦੀ ਮੰਗ ਕੀਤੀ ਹੈ।
ਮਾਮਲਾ ਜੀ, ਮੋਟਰ ਤੇ ਗਏ ਸੀ ਕੰਮ ਕਰਨ, ਲਾਈਟ ਆਈ ਹੋਈ ਸੀ।
ਜੀ।
ਉੱਥੇ ਪਾਣੀ ਲਾਉਣ ਗਏ ਸੀ, ਪੌਦੇ ਪੂਦੇ ਪਨੀਰ ਲਾਉਣ। ਉੱਥੇ ਪਾਣੀ ਪੂਣੀ ਨੂੰ ਹੱਥ ਮੋਟਰ ਦੇ ਵਿੱਚ ਕਰੰਟ ਆਇਆ ਹੋਇਆ ਸੀ, ਕਿਤੇ ਹੱਥ ਲੱਗ ਗਿਆ ਬਸ।
ਕਿੰਨ
ਜੀ, ਮੌਕੇ ਤੇ ਮੌਤ ਹੋ ਗਈ। ਕਿੰਨੀ ਉਮਰ ਤੇ ਜੀ?
ਉਮਰ ਬੱਤੀ ਸਾਲ ਸੀ।
ਜੀ, ਕਿੰਨੇ ਬੱਚੇ ਕਿੰਨੇ ਤੇ?
ਦੋ ਬੱਚੇ ਨੇ ਜੀ।
ਅਚਾਨਕ ਜਿਸ ਤਰ੍ਹਾਂ ਕਿਸਾਨੀ ਨੂੰ ਲੈ ਕੇ ਇਸ ਤਰ੍ਹਾਂ ਦੀ ਪਰੇਸ਼ਾਨੀ ਆ।
ਬਹੁਤ ਵੱਡੀ ਪਰੇਸ਼ਾਨੀ ਹੈ ਜੀ। ਸਾਡੇ ਹੁਣ ਸਾਰਾ ਪਰਿਵਾਰ ਦੁਖੀ ਹੋਇਆ ਖੜਾ ਜੀ।
ਤੜਕੇ ਦਾ ਇਹਨਾਂ ਨੂੰ ਲਾਈਟ ਦਾ ਪਤਾ ਲੱਗਿਆ ਵੀ ਇਹ ਲਾਈਟ ਆ ਗਈ, ਇਹ ਮੋਟਰ ਤੇ ਗਏ। ਚਲੋ ਮੋਟਰ ਚੱਲਦੀ ਤੀ, ਇਹ ਪਾਣੀ ਪੀਣ ਲੱਗੇ ਜਾਂ ਹੋਰ ਉਹ ਉਸ ਤਰ੍ਹਾਂ ਕਿਤੇ ਪੈਪ ਨੂੰ ਹੱਥ ਲੱਗ ਗਿਆ ਜਾਂ ਹੋਰ ਜਾਣੀ ਦੀ ਮੁੰਡਾ ਡਿੱਗ ਗਿਆ ਜੀ। ਉਹ ਡਿੱਗਣ ਦੇ ਨਾਲ ਇਹਦੀ ਅਚਾਨਕ ਮੌਤ ਹੋ ਗਈ। ਨੌਜਵਾਨ ਬੱਚੇ ਇਹ ਤੀ ਜੀ, ਦੋ ਬੱਚੇ ਨੇ ਇਹਦੇ, ਦੋ ਬੱਚੇ ਨੇ ਛੋਟੇ ਨੇ। ਉਹਨਾਂ ਨੂੰ ਜੋ ਵੀ ਸਰਕਾਰ ਦੇ ਸਕਦੀ ਆ, ਉਹ ਵੱਧ ਤੋਂ ਵੱਧ ਕਿਸਾਨੀ ਨੂੰ ਕਰੇ, ਮਦਦ ਕਰੇ।
ਕਿਸਾਨਾਂ ਲਈ।
ਮੁਸ਼ਕਲ ਹੁਣ ਇਹ ਤਾਂ ਜੀ ਸਾਰਿਆਂ ਤੋਂ ਵੱਧ ਵਾਪਰੇ ਗਈ, ਜਿਹੜੀ ਨੌਜਵਾਨ ਨੂੰ ਵਾਪਰੀ ਹੈ ਜਾਂ ਹੋਰ, ਇਹ ਬਹੁਤ ਘਟਨਾਵਾਂ ਨੇ। ਬਾਕੀ ਤਾਂ ਚਲੋ ਕਿਸਾਨੀ ਖੁਦਕਸ਼ੀਆਂ ਵੀ ਕਰ ਰਹੇ ਨੇ ਬਹੁਤ, ਪਰ ਜਾਣੀ ਦੀ ਇਹ ਤਾਂ ਕਰੰਟ ਨਾਲ।
ਆਇਆ ਹੈਗਾ ਗੁਰਤੇਜ ਸਿੰਘ, ਉਦੋਂ ਉਹਦੇ ਬੀਪੀ ਪਲਸ ਨਹੀਂ ਮਿਲ ਰਿਹਾ ਸੀਗਾ, ਲਗਭਗ ਡੈਡ ਸੀ। ਉਹਦੇ ਘਰ ਦੇ ਕਹਿ ਰਹੇ ਆ ਕਿ ਉਹਨੂੰ ਮੋਟਰ ਤੇ ਪਾਣੀ ਪੀਣ ਲੱਗੇ ਤੇ ਕਰੰਟ ਲੱਗਿਆ। ਬਾਕੀ ਦੇਖਦੇ ਹਾਂ ਹੁਣ ਪੋਸਟਮਾਰਟਮ 'ਚ ਕੀ ਆਇਆ।